ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਅਸੀਂ ਤਾਂ ਹਮੇਸ਼ਾ ਜਿੱਤ ਦੀ ਵੱਲ ਚੱਲੇ ਹਾਂ ਤੇ ਜਿੱਤ ਕੇ ਹੀ ਆਵਾਂਗੇ। ਤੁਸੀਂ ਨਾਂ ਲੈਤਾ ਸੁਖਪਾਲ ਸਿੰਘ ਖਹਿਰਾ ਦਾ, ਉਹ ਭੁਲੱਥ ਤੋਂ ਆ ਕੇ ਭਵਾਨੀਗੜ੍ਹ ਦੇ ਬੰਦਿਆਂ ਦਾ ਭਲਾ ਨਹੀਂ ਕਰ ਸਕਦਾ। ਅਸੀਂ ਮੀਤ ਹੇਅਰ ਦਾ ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਮੀਤ ਹੇਅਰ ਤੁਹਾਨੂੰ ਪਤਾ ਹੀ ਹੈ ਕਿਹੜੀ ਪਾਰਟੀ ਤੋਂ ਖੜ੍ਹਾ। ਕੈਂਡੀਡੇਟ ਸਾਨੂੰ ਬਹੁਤ ਇਮਾਨਦਾਰ, ਵਫਾਦਾਰ, ਵਰਕਰਾਂ ਵਾਸਤੇ ਵਫਾਦਾਰ, ਧੜੱਲੇ ਨਾਲ ਖੜਨ ਵਾਲਾ, ਮਿਹਨਤੀ। ਤੁਸੀਂ ਸਤਾਨਵੇਂ ਤੋਂ ਕੋਈ ਅਰਵਿੰਦ ਖੰਨੇ ਨੂੰ ਨਾ ਜਾਣੂ ਤਾਂ ਹੈ ਹੀ ਨਹੀਂ। ਸਿਮਰਨਜੀਤ ਸਿੰਘ ਮਾਨ ਤਾਂ ਇੱਕ ਉਹਦੀ ਇੰਡੀਵਿਜੂਅਲ ਪਾਰਟੀ ਹੈ, ਘਰ ਦਾ ਬੰਦਾ, ਉਹ ਸਰਹੰਦ ਤੋਂ ਆਉਂਦਾ, ਇੱਥੋਂ ਇਲੈਕਸ਼ਨ ਲੜ ਕੇ ਚਲਾ ਜਾਂਦਾ। ਠੀਕ ਹੈ, ਸਾਰੀਆਂ ਪਾਰਟੀਆਂ ਨੇ ਪਹਿਲਾਂ ਵੋਟ ਪਾਤੀ, ਜਿੱਤ ਗਿਆ ਉਹ, ਕੋਈ ਐਡੀ ਗੱਲ ਨਹੀਂ।
ਪਿੰਡਾਂ ਵਾਲੀਆਂ ਗੱਲਾਂ ਦੇਖੀਏ, ਪਿੰਡਾਂ ਵਾਲੀਆਂ ਸੜਕਾਂ ਦੇਖੀਏ, ਪਿੰਡਾਂ ਵਾਲੀਆਂ ਸੱਥਾਂ ਦੇਖੀਏ, ਉੱਥੇ ਯੂਨੀਅਨਾਂ, ਕਿਸਾਨ ਯੂਨੀਅਨ ਹੈ, ਉਹ ਵੀ ਝੰਡੇ ਲੈ ਕੇ ਖੜੀਆਂ ਨੇ ਕਿ ਅਸੀਂ ਵਿਰੋਧ ਕਰਾਂਗੇ, ਬੀਜੇਪੀ ਦੇ ਆਗੂਆਂ ਨੂੰ, ਉਮੀਦਵਾਰਾਂ ਨੂੰ ਪਿੰਡਾਂ 'ਚ ਐਂਟਰ ਨਹੀਂ ਹੋਣ ਦੇਵਾਂਗੇ। ਕਿਵੇਂ ਦੇਖਦੇ?
ਗੱਲ ਇਹ ਆ ਵੀ ਜਿਹੜੀ ਇਹ ਸਾਡੀਆਂ ਯੂਨੀਅਨ ਨੇ ਸਾਨੂੰ ਇਹ, ਮੈਨੂੰ ਤਾਂ ਇਹ ਦੱਸ ਦਿਓ ਵੀ ਉਹਨਾਂ ਨੂੰ ਪਾਰਟੀ ਕਿਹੜੀ ਚੰਗੀ ਲੱਗਦੀ ਹੈ, ਉਹ ਤਾਂ ਦੱਸ ਦੇਣਾ। ਫਿਰ ਐਂ ਕਿਹਾ ਵੀ ਉਹ ਵੀ ਦਾਦੇ ਭਗਾਉਣੀ, ਇਹ ਵੀ ਦਾਦੇ ਭਗਾਉਣੀ, ਅਸੀਂ ਆਪ ਚੰਗੇ, ਉਹ ਤਾਂ ਗੱਲ ਹੀ ਆਪਦੇ ਆਪ ਨੂੰ ਕਹਾਉਂਦੇ ਨੇ ਉਹ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬੀਜੇਪੀ ਨੇ ਆਪਣੇ ਪੰਜਾਬ ਦੇ ਤਿੰਨ ਉਮੀਦਵਾਰਾਂ ਦਾ ਐਲਾਨ ਕੀਤਾ। ਉਹ ਉਮੀਦਵਾਰ ਕਿਹੜੇ ਨੇ? ਕਿਉਂਕਿ ਕਾਫੀ ਲੇਟ ਉਮੀਦਵਾਰ ਐਲਾਨ ਕੀਤੇ ਨੇ, ਜਦ ਕਿ ਫਾਰਮ ਭਰਨ ਦੀਆਂ ਤਰੀਕਾਂ ਸ਼ੁਰੂ ਹੋ ਚੁੱਕੀਆਂ ਨੇ, ਹੁਣ ਫਾਰਮ ਭਰੇ ਜਾ ਰਹੇ ਨੇ। ਅਤੇ ਸੰਗਰੂਰ ਤੋਂ ਗੱਲ ਕਰਾਂਗੇ ਕਿ ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਪਾਰਟੀ ਤੋਂ ਆਪਣੇ ਫਾਰਮ ਭਰ ਦਿੱਤੇ ਹਨ। ਸੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਬੀਜੇਪੀ ਨੇ ਡਾਕਟਰ ਸੁਭਾਸ਼ ਸ਼ਰਮਾ ਨੂੰ ਉਮੀਦਵਾਰ ਐਲਾਨਿਆ ਹੈ। ਫਿਰੋਜ਼ਪੁਰ ਦੀ ਗੱਲ ਕਰਾਂਗੇ, ਹਲਕਾ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਉਮੀਦਵਾਰ ਐਲਾਨਿਆ ਗਿਆ। ਤੇ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ, ਜਿੱਥੇ ਬੀਜੇਪੀ ਕਾਫੀ ਲੇਟ ਉਮੀਦਵਾਰ ਆਪਣਾ ਲੈ ਕੇ ਆਈ ਆ। ਤੇ ਕਿਹੜਾ ਉਮੀਦਵਾਰ ਲੈ ਕੇ ਆਈ ਆ? ਕਿਉਂਕਿ ਪਹਿਲਾਂ ਚਰਚਾਵਾਂ ਸੀ ਕਿ ਅਰਵਿੰਦ ਖੰਨਾ ਉਮੀਦਵਾਰ ਹੋ ਸਕਦੇ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ। ਸੋ ਅਰਵਿੰਦ ਖੰਨਾ ਦਾ ਐਲਾਨ ਹੋ ਚੁੱਕਾ ਹੈ। ਐਲਾਨ ਤੋਂ ਬਾਅਦ ਲਗਾਤਾਰ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਬੀਜੇਪੀ ਦੇ ਸੀਨੀਅਰ ਆਗੂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ, ਲੱਡੂ ਵੰਡ ਰਹੇ ਨੇ ਕਿ ਸਾਨੂੰ ਬਹੁਤ ਹੀ ਤਕੜਾ ਕੈਂਡੀਡੇਟ ਦਿੱਤਾ, ਤਕੜਾ ਉਮੀਦਵਾਰ ਦਿੱਤਾ ਗਿਆ। ਕਿਉਂਕਿ ਲਗਾਤਾਰ ਚਰਚਾਵਾਂ ਇਹ ਵੀ ਹੋ ਰਹੀਆਂ ਸੀ ਕਿ ਬੀਜੇਪੀ ਤੋਂ ਜੇ ਅਰਵਿੰਦ ਖੰਨਾ ਨਹੀਂ ਆਉਂਦੇ, ਕੋਈ ਹੋਰ ਆਉਂਦਾ ਤਾਂ ਕਾਫੀ ਵੀਕ ਰਹੂ ਬੀਜੇਪੀ। ਪਰ ਹੁਣ ਕਿਤੇ ਨਾ ਕਿਤੇ ਖੁਸ਼ੀਆਂ ਮਨਾ ਰਹੇ ਨੇ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਸੀਨੀਅਰ ਆਗੂ ਕਪਲ ਗਰਗ ਮੌਜੂਦ ਨੇ। ਕਪਲ ਜੀ, ਕਿਵੇਂ ਦੇਖਦੇ ਹੋ, ਲੱਡੂ ਵੰਡ ਰਹੇ ਹੋ, ਬਹੁਤ ਲੇਟ, ਦੇਰ ਆਏ ਦਰੁਸਤ ਆਏ, ਕੈਂਡੀਡੇਟ ਕਿਵੇਂ ਦਾ ਮਿਲਿਆ ਤੁਹਾਨੂੰ?
ਕੈਂਡੀਡੇਟ ਸਾਨੂੰ ਬਹੁਤ ਇਮਾਨਦਾਰ, ਵਫਾਦਾਰ, ਵਰਕਰਾਂ ਵਾਸਤੇ ਵਫਾਦਾਰ, ਧੜੱਲੇ ਨਾਲ ਖੜਨ ਵਾਲਾ, ਮਿਹਨਤੀ। ਤੁਸੀਂ ਸਤਾਨਵੇਂ ਤੋਂ ਕੋਈ ਅਰਵਿੰਦ ਖੰਨੇ ਨੂੰ ਨਾ ਜਾਣੂ ਤਾਂ ਹੈ ਹੀ ਨਹੀਂ। ਅਰਵਿੰਦ ਖੰਨਾ ਜੀ ਸਤਾਨਵੇਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ, ਆਪਣੀ ਜੇਬ ਚੋਂ ਕਰ ਰਹੇ ਨੇ, ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ, ਕਿਸੇ ਤੋਂ ਕੋਈ ਕਾਰ 'ਚ ਤੇਲ ਤੱਕ ਵੀ ਨਹੀਂ ਕਿਸੇ ਵਰਕਰ ਕੋਲੇ ਨਾ ਹੋਵੇ ਤਾਂ ਆਪਣੀ ਜੇਬ 'ਚੋਂ ਪਵਾ ਦਿੰਦੇ ਨੇ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਉਹਨਾਂ ਦੇ। ਪਹਿਲਾਂ ਅਸੀਂ ਕਾਂਗਰਸ ਪਾਰਟੀ 'ਚ ਉਹਨਾਂ ਦੇ ਨਾਲ ਖੜ੍ਹੇ ਸੀ, ਜਦੋਂ ਬੀਜੇਪੀ 'ਚ ਆਏ ਨੇ ਨਾਲ ਹੀ ਅਸੀਂ ਉਹਨਾਂ ਦੇ ਬੀਜੇਪੀ 'ਚ ਆ ਗਏ ਹਾਂ। ਤੇ ਜੇ ਸਾਡੇ ਅਸੀਂ ਬੀਜੇਪੀ ਕਾਂਗਰਸ ਛੱਡ ਕੇ ਆਏ ਹਾਂ ਤਾਂ ਤੁਸੀਂ ਸੋਚੋ ਵੀ ਉਹ ਕਿੰਨੇ ਇਮਾਨਦਾਰ ਹੋਣਗੇ।
ਇਸ ਕਰਕੇ ਅਸੀਂ ਉਹਨਾਂ ਨਾਲ ਆ ਤੇ ਸਾਰੀ ਜਨਤਾ ਸਾਡੇ ਲੋਕ ਸਾਡੇ ਨਾਲ ਨੇ।
ਠੀਕ ਹੈ, ਕੀ ਲੱਗਦਾ ਤੁਹਾਨੂੰ ਬੀਜੇਪੀ ਮੁਕਾਬਲਾ ਪੂਰਾ ਦੇਣ ਵਾਲੀ ਹੈ ਸੰਗਰੂਰ 'ਚ?
ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਅਸੀਂ ਤਾਂ ਹਮੇਸ਼ਾ ਜਿੱਤ ਦੀ ਵੱਲ ਚੱਲੇ ਆ ਤੇ ਜਿੱਤ ਕੇ ਹੀ ਆਵਾਂਗੇ।
ਠੀਕ ਹੈ।
ਹਾਂਜੀ।
ਨਹੀਂ, ਵੈਸੇ ਉਮੀਦਵਾਰਾਂ ਦੀ ਗੱਲ ਕਰਾਂਗੇ, ਸੁਖਪਾਲ ਖਹਿਰਾ ਇੱਥੇ ਨੇ, ਮੀਤ ਹੇਅਰ ਇੱਥੇ ਨੇ, ਸਿਮਰਨਜੀਤ ਸਿੰਘ ਮਾਨ ਇੱਥੇ ਨੇ, ਵੱਡੇ ਵੱਡੇ ਉਮੀਦਵਾਰ ਇੱਥੇ ਨੇ ਜੀ।
ਤੁਸੀਂ ਨਾਂ ਲੈਤਾ ਸੁਖਪਾਲ ਸਿੰਘ ਖਹਿਰਾ ਦਾ, ਉਹ ਭੁਲੱਥ ਤੋਂ ਆ ਕੇ ਭਵਾਨੀਗੜ੍ਹ ਦੇ ਬੰਦਿਆਂ ਦਾ ਭਲਾ ਨਹੀਂ ਕਰ ਸਕਦਾ। ਉਹ ਸਾਡੇ ਭਵਾਨੀਗੜ੍ਹ ਦੇ ਬੰਦੇ ਹੀ ਸਾਡਾ ਭਲਾ ਕਰਨਗੇ। ਅਸੀਂ ਮੀਤ ਹੇਅਰ ਦਾ ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਮੀਤ ਹੇਅਰ ਤੁਹਾਨੂੰ ਪਤਾ ਹੀ ਹੈ ਕਿਹੜੀ ਪਾਰਟੀ ਤੋਂ ਖੜਾ। ਹੋਰ ਦੱਸੋ ਕਿਹੜੇ ਕੈਂਡੀਡੇਟ ਬਾਰੇ ਪੁੱਛਦੇ ਹੋ? ਸਿਮਰਨਜੀਤ ਸਿੰਘ ਮਾਨ ਤਾਂ ਇੱਕ ਉਹਦੀ ਇੰਡੀਵਿਜੂਅਲ ਪਾਰਟੀ ਹੈ, ਘਰ ਦਾ ਬੰਦਾ, ਉਹ ਸਰਹੰਦ ਤੋਂ ਆਉਂਦਾ, ਇੱਥੋਂ ਇਲੈਕਸ਼ਨ ਲੜ ਕੇ ਚਲਾ ਜਾਂਦਾ। ਠੀਕ ਹੈ, ਸਾਰੀਆਂ ਪਾਰਟੀਆਂ ਨੇ ਪਹਿਲਾਂ ਵੋਟ ਪਾਤੀ, ਜਿੱਤ ਗਿਆ ਉਹ, ਕੋਈ ਐਡੀ ਗੱਲ ਨਹੀਂ।
ਠੀਕ ਹੈ। ਨਹੀਂ, ਸੰਗਰੂਰ ਨੇ ਫਤਵਾ ਪਹਿਲਾਂ ਲਿਖਿਆ ਸੀ, ਉਹ ਫਤਵਾ ਰਿਪੀਟ ਵੀ ਹੋ ਸਕਦਾ?
ਨਹੀਂ ਹੋ ਸਕਦਾ। ਉਹ ਪਹਿਲਾਂ ਕੁਝ ਹੋਰ ਸੀ ਗੱਲ, ਉਹ ਇਹਨਾਂ ਦੇ ਵਿਰੁੱਧ ਸੀ, ਆਪ ਪਾਰਟੀਆਂ ਦੇ ਖਿਲਾਫ ਗਈ ਆ ਸਾਰੀ ਗੱਲ ਉਹ, ਇਸ ਕਰਕੇ ਉਹ ਜਿੱਤ ਗਏ। ਹੁਣ ਤਾਂ ਤੁਸੀਂ ਇਮਾਨਦਾਰ ਬੰਦਾ ਖੜਾ ਦੇਖੋ ਤਾਂ ਉਹਦੇ ਤਾਂ ਮੁਕਾਬਲਾ ਹੀ ਕੋਈ ਨਹੀਂ। ਇਹਨੇ ਕੈਂਡੀਡੇਟ ਕਿੱਥੇ, ਉਹਦੇ ਮੁਕਾਬਲੇ 'ਚ ਕੋਈ ਕੈਂਡੀਡੇਟ।
ਠੀਕ ਹੈ, ਬਿਲਕੁਲ। ਹਰੀ ਸਿੰਘ ਜੀ, ਕਿਵੇਂ ਦੇਖਦੇ ਹੋ, ਉਮੀਦਵਾਰ ਐਲਾਨਿਆ ਕਾਫੀ ਦੇਰ ਬਾਅਦ, ਪਹਿਲਾਂ ਵੇਟ ਬਹੁਤ ਹੋ ਰਹੀ ਸੀ ਕਦੇ ਉਮੀਦਵਾਰ ਐਲਾਨਿਆ ਜਾਵੇਗਾ?
ਦੇਖੋ ਵੀਰ ਜੀ, ਗੱਲ ਹੈ ਵੀ ਜਿਹੜੇ ਅਰਵਿੰਦ ਖੰਨਾ ਜੀ ਨੇ, ਜਿਹੜੇ ਬੜੇ ਇਮਾਨਦਾਰ, ਸਾਫ ਸੁਥਰੇ ਦੇ ਲੋਕਾਂ ਦੀ ਸੇਵਾ ਕਰਨ ਵਾਲਾ ਉਮੀਦਵਾਰ ਹੈ। ਸਾਡੇ ਸਾਰੇ ਹਲਕਾ ਸੰਗਰੂਰ ਦੇ, ਭਾਵੇਂ ਕੋਈ ਵੀ ਹਲਕਾ ਦੜਬਾ ਲਹਿਰਾ ਕੋਈ ਹੋਵੇ, ਉਹ ਤਾਂ ਸਾਰੀ ਵੇਖਦੇ ਤੇ ਕਿ ਸਾਡੇ ਹਲਕੇ ਦੀ ਜੇ ਸੇਵਾ ਕਰ ਸਕਦਾ ਤਾਂ ਉਹ ਸ਼੍ਰੀ ਅਰਵਿੰਦ ਖੰਨਾ ਜੀ ਹੈ। ਰਾਤ ਅਰਵਿੰਦ ਖੰਨਾ ਜੀ ਦਾ ਟਿਕਟ ਕਲੀਅਰ ਹੋਇਆ ਤੇ ਸਾਡੇ ਇਲਾਕੇ 'ਚ ਪੂਰੀਆਂ ਖੁਸ਼ੀਆਂ ਮਨਾ ਰਹੀ ਮਨਾਈਆਂ ਜਾ ਰਹੀਆਂ ਨੇ। ਅਸੀਂ ਵੀ ਉਸ ਖੁਸ਼ੀ ਵਿੱਚ ਲੱਡੂ ਵੰਡਣੇ ਨੇ ਤੇ ਸਾਨੂੰ ਵੀ ਵੱਡੀ ਉਮੀਦ ਹੈ ਕਿ ਪੂਰੀ ਲੀਡ ਦੇ ਨਾਲ ਅਸੀਂ ਇਹ ਸੀਟ ਜਿੱਤਾਂਗੇ।
ਬਿਲਕੁਲ, ਲੱਡੂ ਪਹਿਲੀ ਵੰਡਦੇ, ਵੈਸੇ ਜਿੱਤ ਤੋਂ ਬਾਅਦ ਵੰਡੇ ਜਾਂਦੇ ਹੁੰਦੇ ਨੇ, ਉਦੋਂ ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਤੁਸੀਂ ਪਹਿਲੀ ਖੁਸ਼ੀ ਮਨਾਤੀ।
ਸਾਨੂੰ ਇਸ ਕਰਕੇ ਖੁਸ਼ੀ ਹੈ ਕਿ ਸਾਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਅਸੀਂ ਲੋਕਾਂ ਦੀ ਸੇਵਾ ਕੀਤੀ ਹੈ ਤੇ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਠੀਕ ਹੈ, ਬਿਲਕੁਲ, ਤੁਸੀਂ ਖੁਸ਼ੀ ਮਨਾ ਰਹੇ ਹੋ, ਪਰ ਦੂਜੇ ਰਸਤੇ ਦੇਖੀਏ, ਪਿੰਡਾਂ ਵਾਲੀਆਂ ਗੱਲਾਂ ਦੇਖੀਏ, ਪਿੰਡਾਂ ਵਾਲੀਆਂ ਸੜਕਾਂ ਦੇਖੀਏ, ਪਿੰਡਾਂ ਵਾਲੀਆਂ ਸੱਥਾਂ ਦੇਖੀਏ, ਉੱਥੇ ਯੂਨੀਅਨਾਂ, ਕਿਸਾਨ ਯੂਨੀਅਨ ਨੇ, ਉਹ ਵੀ ਝੰਡੇ ਲੈ ਕੇ ਖੜੀਆਂ ਨੇ ਕਿ ਅਸੀਂ ਵਿਰੋਧ ਕਰਾਂਗੇ, ਬੀਜੇਪੀ ਦੇ ਆਗੂਆਂ ਨੂੰ, ਉਮੀਦਵਾਰਾਂ ਨੂੰ ਪਿੰਡਾਂ 'ਚ ਐਂਟਰ ਨਹੀਂ ਹੋਣ ਦੇਵਾਂਗੇ। ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਕਿਸਾਨ ਭਾਈਚਾਰਾ ਹੈ, ਅਸੀਂ ਕਿਸਾਨ ਭਾਈਚਾਰੇ ਦੇ ਨਾਲ ਖੜੇ ਹਾਂ ਪਹਿਲਾਂ ਤੋਂ ਵੀ। ਦੇਖੋ, ਸੁਨੀਲ ਜਾਖੜ ਜੀ ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਸਾਨ ਦੀ ਗੱਲ ਕੀਤੀ ਹੈ, ਖੰਨਾ ਸਾਹਿਬ ਵੀ ਕਿਸਾਨ ਦੀ ਗੱਲ ਕਰ ਰਹੇ ਨੇ। ਅਸੀਂ ਹਮੇਸ਼ਾ ਹੀ ਕਿਸਾਨ ਦੇ ਨਾਲ ਖੜੇ ਹਾਂ ਤੇ ਕਿਸਾਨ ਦੀ ਮਦਦ ਕਰਾਂਗੇ।
ਠੀਕ ਹੈ, ਬਿਲਕੁਲ। ਗੁਰਤੇਜ ਜੀ, ਕਿਵੇਂ ਦੇਖਦੇ ਹੋ, ਉਮੀਦਵਾਰ ਐਲਾਨੇ ਗਏ ਨੇ ਤਿੰਨ ਉਮੀਦਵਾਰ, ਲਾਸਟ 'ਚ ਸੰਗਰੂਰ ਦਾ ਨਾਮ ਆਇਆ ਜਦ ਕਿ ਬਹੁਤ ਵੇਟ ਹੋ ਰਹੀ ਸੀ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਗੱਲ ਇਹ ਹੈ ਜੀ, ਸਾਡੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਕੋਲ ਬਹੁਤ ਵਧੀਆ ਵਧੀਆ ਉਮੀਦਵਾਰ ਤੇ, ਲੇਕਿਨ ਪਾਰਟੀ 'ਚ ਕਸਮ ਕਸ ਹਰ ਇੱਕ ਬੰਦਾ ਟਿਕਟ ਚਾਹੁੰਦਾ, ਪਰ ਉਹਦੇ ਲਈ ਜਿਹੜੀ ਸਾਡੇ ਕੇਂਦਰੀ ਹਾਈ ਕਮਾਂਡ ਨੇ ਮੰਨ ਲਓ ਸਾਰੇ ਕੈਂਡੀਡੇਟਾਂ 'ਚੋਂ ਪਰਖ ਕੇ ਸ਼੍ਰੀ ਰਵਿੰਦਰ ਖੰਨਾ ਨੂੰ ਟਿਕਟ ਦਿੱਤਾ, ਜਿਹੜਾ ਉਹ ਤਕਰੀਬਨ ਸਾਡੀ ਅੱਜ ਤੋਂ ਹੀ ਜਿੱਤ ਪੱਕੀ ਹੈ। ਉਹੀ ਗੱਲ ਹੈ ਵੀ ਐਲਾਨ ਹੋਣਾ ਬਾਕੀ ਹੈ, ਹੋਰ ਕੁਛ ਨਹੀਂ, ਕਿਉਂਕਿ ਕੈਂਡੀਡੇਟ ਸਾਨੂੰ ਇੰਨਾ ਵਧੀਆ ਮਿਲਿਆ ਜਿਹੜਾ ਆਪਦੀ ਜੇਬ 'ਚੋਂ ਪੈਸੇ ਲਾਉਂਦਾ, ਸਮਾਜ ਸੇਵਾ ਵੱਧ ਤੋਂ ਵੱਧ ਕਰਦਾ, ਔਰ ਵੱਡੀ ਗੱਲ ਜਿਹੜਾ ਵਰਕਰਾਂ ਨਾਲ ਖੜਦਾ। ਕੋਈ ਐ ਨਹੀਂ ਹੈਗਾ ਜਿਵੇਂ ਬਜਿੰਦਰ ਸਿੰਘ ਲਾਜੀ ਅੱਜ ਸਮਾਂ ਦੀ ਵਾਰ ਭੱਜ ਗਿਆ, ਉਧਰੋਂ ਭੁਲੱਥ ਨੂੰ ਛੱਡ ਕੇ ਭੱਜ ਗਿਆ। ਦੇਖੋ, ਅਰਵਿੰਦ ਖੰਨਾ ਜੀ ਦਾ ਇੱਕੋ ਹੀ ਕੰਮ ਹੈ ਵੀ ਉਹ ਜਿਹੜੇ ਵਰਕਰ ਨਾਲ ਖੜ ਗਿਆ, ਉਹ ਸਟੈਂਡ ਲੈਂਦਾ, ਉਹਦੇ ਨਾਲ ਹੀ ਖੜਦਾ। ਔਰ ਉਹ ਉਹਨਾਂ ਨੇ ਪਹਿਲਾਂ ਵੀ ਵਿਧਾਨ ਸਭਾ 'ਚ ਵੀ ਕਿਹਾ ਸੀ ਦੋ ਹਜ਼ਾਰ ਬਾਈ 'ਚ ਵੀ ਅੱਜ ਤੋਂ ਬਾਅਦ ਮੈਂ ਸੰਗਰੂਰ ਲਈ ਆ, ਸੰਗਰੂਰ ਦਾ ਹੀ ਆਊਂ, ਸੰਗਰੂਰ ਦਾ ਹੀ ਰਹੂੰਗਾ।
ਠੀਕ ਹੈ, ਬਿਲਕੁਲ।
ਇਹ ਹੈ।
ਪਿੰਡਾਂ 'ਚ ਕਿਵੇਂ ਜਾਵੋਗੇ, ਕੀ ਰਣਨੀਤੀ ਆ, ਕੀ ਪਲੈਨਿੰਗ ਆ? ਕਿਉਂਕਿ ਕਿਸਾਨ ਖੜੇ ਨੇ ਜੀ ਕਿ ਅਸੀਂ ਉਮੀਦਵਾਰ ਨੇ ਜਿਹੜੇ ਬੀਜੇਪੀ ਦੇ, ਉਹਨਾਂ ਨੂੰ ਪ੍ਰਚਾਰ ਨਹੀਂ ਕਰਨ ਦਿੰਦੇ, ਇੱਥੋਂ ਤੱਕ ਕਹਿਤਾ।
ਦੇਖੋ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਆਗੂ ਨੇ, ਵਰਕਰ ਨੇ ਸਾਡੇ ਪਿੰਡਾਂ 'ਚ, ਔਰ ਮੇਰਾ ਤਾਂ ਪਿਛੋਕੜ ਭਾਰਤੀ ਕਿਸਾਨ ਯੂਨੀਅਨ ਹੈ, ਕਿਉਂਕਿ ਮੇਰਾ ਪਿਤਾ ਸਵਰਗਵਾਸੀ ਸਰਦਾਰ ਕਰਤਾਰ ਸਿੰਘ ਰਾਜੇਵਾਲ ਜਿਹੜਾ ਯੂਨੀਅਨ ਹੈ ਉਹਦਾ ਬਲਾਕ ਪ੍ਰਧਾਨ ਸੀਗਾ। ਗੱਲ ਇਹ ਆ ਵੀ ਜਿਹੜੀ ਇਹ ਸਾਡੀਆਂ ਯੂਨੀਅਨ ਨੇ ਸਾਨੂੰ ਇਹ, ਮੈਨੂੰ ਤਾਂ ਇਹ ਦੱਸ ਦਿਓ ਵੀ ਉਹਨਾਂ ਨੂੰ ਪਾਰਟੀ ਕਿਹੜੀ ਚੰਗੀ ਲੱਗਦੀ ਹੈ, ਉਹ ਤਾਂ ਦੱਸ ਦੇਣਾ। ਫਿਰ ਐਂ ਕਿਹਾ ਵੀ ਉਹ ਵੀ ਦਾਦੇ ਭਗਾਉਣੀ, ਇਹ ਵੀ ਦਾਦੇ ਭਗਾਉਣੀ, ਅਸੀਂ ਆਪ ਚੰਗੇ, ਉਹ ਤਾਂ ਗੱਲ ਹੀ ਆਪਦੇ ਆਪ ਨੂੰ ਕਹਾਉਂਦੇ ਨੇ ਉਹ। ਲੇਕਿਨ ਸਾਡੇ ਉਹੀ ਬਜ਼ੁਰਗ ਨੇ, ਸਾਡੇ ਬੜੇ ਸਤਿਕਾਰਯੋਗ ਨੇ, ਸਾਰੇ ਭਰਾ ਵੀ ਨੇ, ਉਹਨਾਂ ਨੂੰ ਅਸੀਂ ਫਿਰ ਬੇਨਤੀ ਕਰਾਂਗੇ। ਪਰ ਜਿਹੜੀ ਗੱਲ ਹੈ, ਉਹਨਾਂ ਨੇ ਨਾ ਕਦੇ ਪਹਿਲਾਂ ਵੋਟ ਪਾਈ ਹੈ ਬੀਜੇਪੀ ਨੂੰ, ਨਾ ਉਹਨਾਂ ਨੇ ਹੁਣ ਪਾਈ, ਉਹ ਤਾਂ ਕਿਸੇ ਨੂੰ ਵੀ ਨਹੀਂ ਪਾਉਣਾ ਚਾਹੁੰਦੇ। ਸਾਨੂੰ ਉਹਨਾਂ ਨਾਲ ਕੋਈ ਬਾਹਲਾ ਫਰਕ ਨਹੀਂ। ਸਾਨੂੰ ਜਿਹੜਾ ਸਾਡਾ ਭਾਈਚਾਰਾ ਹੈ, ਸਾਡਾ ਐਸੀ ਭਾਈਚਾਰੇ ਨੂੰ ਜਿੰਨੀਆਂ ਸਹੂਲਤਾਂ ਦਿੱਤੀਆਂ ਨੇ, ਉਹ ਮੋਦੀ ਜੀ ਦਾ ਸਤਿਕਾਰ ਕਰਦੇ ਨੇ। ਹਰ ਸਾਡਾ ਜਿਹੜਾ ਰਾਮ ਮੰਦਿਰ ਕਰਕੇ ਸਾਡੇ ਪਿੰਡਾਂ 'ਚ ਕੋਈ ਹਿੰਦੂ ਭਾਈਚਾਰਾ ਬੈਠਾ ਜਾਂ ਕੋਈ ਜਿਹੜਾ ਵੀ ਰਾਮ ਮੰਦਿਰ ਨੂੰ ਪਿਆਰਾ ਸੀ ਵੀ ਕਰਦੇ ਆ, ਉਹ ਵੀ ਬੈਠੇ ਨੇ। ਲੇਕਿਨ ਉਹਨਾਂ ਦਾ ਕੰਮ, ਉਹਨਾਂ ਕਿਸੇ ਨੂੰ ਚੰਗਾ ਕਹਿੰਦੀ ਨਹੀਂ ਨਾ। ਜੇ ਮੈਂ ਕਹਿਣਾ, ਉਹ ਕਹਿੰਦੇ ਵੀ ਅਮਨ ਮਾਝਾ ਚੰਗਾ ਸੀ, ਮੰਨ ਲਾ ਵੀ ਚੱਲ ਯਾਰ ਉਹਨੂੰ ਚੰਗਾ ਲੱਗਦਾ ਪਾਉਣ, ਉਹ ਤਾਂ ਕਹਿੰਦੇ ਸਾਨੂੰ ਤਾਂ ਕੋਈ ਚੰਗਾ ਹੀ ਨਹੀਂ ਲੱਗਦਾ, ਜਾਂ ਉਹ ਨੋਟਾ ਵੀ ਨਹੀਂ ਦਬਦੇ, ਨਾਲੇ ਪਾਉਂਦੇ ਨੇ ਮੌਕੇ ਤੇ। ਉਹ ਫਿਰ ਕਿਵੇਂ ਪਾਉਂਦੇ ਨੇ ਤੁਹਾਨੂੰ ਪਤਾ, ਜਿਹੜਾ ਉੱਪਰੋਂ ਮਾੜੀ ਜੀ ਬਾਂਹ ਪੰਜਾਬ ਸਰਕਾਰ ਵਾਲਿਆਂ ਨੇ ਮਰੋੜ ਉਹਨੂੰ ਪਾ ਪੂ ਦੇਣਗੇ। ਉਹ ਨਹੀਂ।
ਬਿਲਕੁਲ। ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਅਕਾਲੀ ਦਲ ਨਾਲ ਹੀ ਆਧਾਰ ਆ ਬੀਜੇਪੀ ਦਾ, ਕਿਉਂਕਿ ਅਲਾਈਅੰਸ ਹੁੰਦਾ ਸੀ ਵੀ ਤਾਂ ਮਿਲ ਜਾਂਦੇ ਨੇ ਸੀਟਾਂ, ਕਿਉਂਕਿ ਅਕਾਲੀ ਦਲ ਨਾਲ ਆਧਾਰ ਆ। ਇਸ ਵਾਰ ਫਿਰ ਬੀਜੇਪੀ ਆਪਣਾ ਵੱਖਰਾ ਕੋਈ ਰੂਪ ਦਿਖਾਵੇਗੀ?
ਅਕਾਲੀ ਦਲ ਨਾਲ ਤਾਂ ਆਧਾਰ ਹੈਗਾ। ਅਕਾਲੀ ਦਲ ਜਿਹੜਾ ਹੈਗਾ ਪੰਜਾਬ ਲਈ ਖੇਤਰੀ ਪਾਰਟੀ ਜ਼ਰੂਰੀ ਹੁੰਦੀਆਂ ਨੇ, ਪਰ ਅਕਾਲੀ ਦਲ ਤੇ ਇੱਕ ਪਰਿਵਾਰ ਨੇ ਕਬਜ਼ਾ ਕਰ ਲਿਆ, ਉਹਦੇ ਕਰਕੇ ਉਹਨਾਂ ਦਾ ਕੋਈ ਆਧਾਰ ਨਹੀਂ। ਪੂਰੇ ਪੰਜਾਬ 'ਚ ਹੁਣ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਉਹਨਾਂ ਦਾ ਹਾਲ ਤੁਸੀਂ ਦੇਖ ਲੈਣਾ। ਮੈਂ ਕਹਿੰਦਾ ਵੀ ਬੀਬੀ ਰਾਜੋਆਣੇ ਨੂੰ ਤਾਂ ਵੱਧ ਪੈ ਗਈ ਦੀ, ਝੁੰਦਾ ਨੂੰ ਉਦੋਂ ਵੀ ਘੱਟ ਵੋਟ ਪੈਣੀ ਹੈ। ਅਕਾਲੀ ਦਲ ਨਾਲ ਆਧਾਰ ਤਾਂ ਤਾਂ ਹੈ, ਪੁਰਾਣਾ ਸਮਾਂ ਸੀਗਾ। ਅਕਾਲੀ ਦਲ ਤੇ ਬੀਜੇਪੀ ਨੇ ਜਿਹੜਾ ਕੰਮ ਕੀਤਾ, ਸਰਕਾਰ ਨੇ ਕੀਤੇ ਨੇ, ਬਿਜਲੀ ਸਰਪਲਸ ਕੀਤੀ, ਉਹ ਸਾਰੀ ਬੀਜੇ ਉਹ ਕਹਿੰਦੇ ਅਕਾਲੀ ਦਲ ਨੇ ਕੀਤੀ, ਲੇਕਿਨ ਉਹਨਾਂ ਨਾਲ ਭਾਰਤੀ ਜਨਤਾ ਪਾਰਟੀ ਵੀ ਰਿਲਾਇੰਸ 'ਚ ਸੀ। ਉਹ ਸਾਰਾ ਕੁਝ ਆਪਦੇ ਕਰਦੇ ਨੇ। ਪੂਰੇ ਪੰਜਾਬ 'ਚ ਪਹਿਲਾਂ ਵੀ ਬੀਜੇਪੀ ਨੇ ਜਿੱਥੇ ਜਿੱਥੇ ਕੰਮ, ਹੁਣ ਪੂਰੇ ਪੰਜਾਬ 'ਚ ਝੰਡਾ ਗੱਡਾਂਗੇ, ਉਰੋਂ ਵੀ ਸੀਟਾਂ ਵੀ ਜਿੱਤਾਂਗੇ ਵੱਧ ਤੋਂ ਵੱਧ ਚੌਵੀ ਵਾਲੀ, ਔਰ ਸਤਾਈ 'ਚ ਪੰਜਾਬ 'ਚ ਜਿਹੜੀ ਨਿਰੋਲ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੂਗੀ, ਜਿਹਦੇ ਹਿੱਸਾ ਸਾਡਾ ਸੰਗਰੂਰ ਹਲਕਾ ਫੇਰ ਹੋਊਗਾ।
ਬਿਲਕੁਲ। ਮਟਰਾਂ ਸਾਹਿਬ, ਕਿਵੇਂ ਦੇਖਦੇ ਹੋ? ਉਮੀਦਵਾਰ ਐਲਾਨੇ ਗਏ ਨੇ, ਲੱਡੂ ਵੀ ਵੰਡ ਰਹੇ ਹੋ, ਸਭ ਕੁਝ ਕਰ ਰਹੇ ਹੋ, ਫਿਰ ਪ੍ਰਚਾਰ ਦੀਆਂ ਵੀ ਤਿਆਰੀਆਂ ਨੇ ਐਵੇਂ ਜਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਲੋਕਤੰਤਰ ਹੈ। ਅੱਜ ਹਿੰਦੁਸਤਾਨ ਦੇ ਵਿੱਚ ਵੋਟਾਂ ਦੇ ਨਾਲ ਹੀ ਰਾਜ ਬਣਦਾ। ਵੋਟ ਦਾ ਨਹੀਂ ਹੁੰਦਾ ਵੀ ਘੱਟ ਪੈਗੀ ਕਿਤੇ ਵੱਧ ਪੈਗੀ, ਸਭ ਨੂੰ ਅਧਿਕਾਰ ਹੈ ਵੋਟ ਪਾਉਣ ਦਾ। ਪਰ ਅੱਜ ਜਿਹੜੀ ਪੰਜਾਬ ਦੀ ਗੱਲ ਕਰੀਏ, ਜਿੱਥੇ ਅਸੀਂ ਖੜੇ ਹਾਂ, ਸਿਰਫ ਤੇ ਸਿਰਫ ਇੱਕ ਅਰਵਿੰਦ ਖੰਨਾ ਹੈ ਜਿਹੜਾ ਹਰ ਪੱਖ ਤੋਂ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਫ਼ ਸੁਥਰਾ ਹੈ। ਕੋਈ ਬੰਦਾ ਉਹਦੇ ਤੇ ਉਂਗਲ ਨਹੀਂ ਉਠਾ ਸਕਦਾ ਕਿਸੇ ਕਿਸਮ ਦੀ। ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਹਾਂ, ਪਰ ਗੱਲ ਜੇ ਕਰੀਏ ਆਪਾਂ ਮੁੱਦੇ ਛੱਡ ਲਏ, ਪਾਰਟੀਆਂ ਨੇ ਮੇਣੋ ਮੇਣੀ ਹੋਣੇ ਸ਼ੁਰੂ ਹੋ ਗਏ, ਨਿੱਜੀ ਤੌਰ ਤੇ ਇੱਕ ਦੂਜੇ ਤੇ ਨਿੱਜੀ ਸਵਾਲ ਕਰਦੇ ਨੇ। ਪਾਰਟੀ ਦਾ ਹੱਕ ਬਣਦਾ ਹੈ ਆਪਦੇ ਮੁੱਦੇ ਉਠਾਵੇ, ਆਪਦਾ ਬਹੀ ਖਾਤਾ ਦੱਸੇ ਵੀ ਅਸੀਂ ਲੋਕਾਂ ਖਾਤਰ ਆਹ ਕਰਨ ਜਾ ਰਹੇ ਹਾਂ। ਜਿਹੜੀਆਂ ਸਰਕਾਰਾਂ ਕਰਕੇ ਬਾਗੀਆਂ ਉਹ ਦੱਸਣ ਵੀ ਸਾਡਾ ਆਹ ਕਰਿਆ। ਮੈਂ ਅੱਜ ਮੌਕੇ ਦੀ ਸਰਕਾਰ ਹੈ ਜਿਹੜੀ ਆਪ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ ਪੰਜਾਬ ਦੇ, ਪਰ ਉਹਨਾਂ ਨੇ ਦੋ ਵਾਅਦੇ ਕੀਤੇ ਸੀ ਵੱਡੇ। ਉਹ ਕਿਹੜੇ ਸੀ? ਇੱਕ ਵਾਅਦਾ ਸੀ ਸਭ ਤੋਂ ਵੱਡਾ ਨਸ਼ੇ ਦਾ, ਉਹਨਾਂ ਨੇ ਕਿਹਾ ਸੀ ਵੀ ਅਸੀਂ ਨਸ਼ੇ ਦਾ ਪੂਰੇ ਪੰਜਾਬ ਚੋਂ ਖਾਤਮਾ ਕਰਾਂਗੇ। ਤੀਜਾ ਦੂਜਾ ਮੁੱਦਾ ਸੀ ਹੈਲਥ ਦਾ, ਉਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਵੀ ਅਸੀਂ ਜਿਹੜੇ ਇਲਾਜ ਨੇ ਉਹ ਫ੍ਰੀ ਹੋਣਗੇ। ਤੀਜਾ ਮੁੱਦਾ ਸੀ ਸਿੱਖਿਆ ਦਾ, ਵੀ ਅਸੀਂ ਇਹੋ ਜਿਹੇ ਸਕੂਲ ਬਣਾਵਾਂਗੇ ਹਰ ਇੱਕ ਬੱਚਾ ਚਾਹੇ ਗਰੀਬ ਦਾ ਹੋਵੇ ਚਾਹੇ ਅਮੀਰ ਦਾ ਹੋਵੇ ਉਹ ਇੱਕ ਟੇਬਲ ਤੇ ਪੜ੍ਹਨਗੇ।
ਬਿਲਕੁਲ ਮੱਟਰਾ ਸਾਹਿਬ, ਤੁਸੀਂ ਇਹ ਮੁੱਦੇ ਗਿਣਾਏ ਨੇ, ਉਹ ਕਹਿ ਰਹੇ ਨੇ ਵੀ ਇਹੀ ਮੁੱਦਿਆਂ ਤੇ ਚੋਣ ਲੜ ਰਹੇ ਹਾਂ, ਇਹੀ ਮੁੱਦਿਆਂ 'ਚ ਦੋ ਸਾਲ 'ਚ ਅਸੀਂ ਬਹੁਤ ਸੁਧਾਰ ਕਰਤਾ ਪੰਜਾਬ ਦੇ ਵਿੱਚ, ਇਹੀ ਮੁੱਦਿਆਂ ਤੇ ਕੰਮ ਹੋਣਗੇ ਤੇ ਹੋ ਰਹੇ ਨੇ।
ਸੁਣੋ, ਪਹਿਲੇ ਮੁੱਦੇ ਤੇ ਗੱਲ ਕਰੀਏ ਜਿਹੜੀ ਮੈਂ ਨਸ਼ੇ ਦੀ ਗੱਲ ਕਹੀ ਹੈ, ਆਪਾਂ ਸਾਰੇ ਪੰਜਾਬ 'ਚ ਇੱਥੇ ਖੜੇ ਹਾਂ, ਕਿੱਥੇ ਨਸ਼ਾ ਖਤਮ ਹੋਇਆ? ਜਿਹੜਾ ਪਹਿਲਾਂ ਕਹਿੰਦੇ ਤੇ ਚੱਲਦਾ ਉਦੋਂ ਸੌ ਪਰਸੈਂਟ ਵਾਧਾ ਹੋਇਆ, ਘਟਿਆ ਨਹੀਂ ਵਾਧਾ ਹੋਇਆ। ਅਗਲਾ ਮੁੱਦਾ ਜਿਹੜਾ ਹੈਲਥ ਦਾ, ਉਹਦੇ ਉੱਤੇ ਕਿੱਥੇ ਸੁਧਾਰ ਹੋ ਗਿਆ? ਵੱਡੇ ਵੱਡੇ ਹਸਪਤਾਲਾਂ 'ਚ ਲੋਕ ਤਾਂ ਉਵੇਂ ਜਿਵੇਂ ਜਾ ਰਹੇ ਨੇ। ਜੇ ਸੁਧਾਰ ਹੋਇਆ ਹੁੰਦਾ ਤਾਂ ਵੱਡੇ ਹਸਪੀਟਲਾਂ 'ਚ ਜਾਣ ਦੀ ਲੋੜ ਨਹੀਂ। ਅੱਜ ਇੱਥੇ ਕੋਈ ਐਕਸੀਡੈਂਟ ਹੋ ਜਾਂਦਾ ਭਿਆਨਕ ਬਿਮਾਰੀ ਨਾਲ, ਜਿਵੇਂ ਕਿ ਕੈਂਸਰ ਦੀਆਂ ਬਿਮਾਰੀਆਂ ਕਹਿੰਦੇ ਆ, ਹੋਰ ਬਿਮਾਰੀਆਂ ਨੇ, ਇਲਾਜ ਕਰਾਉਣ ਨੂੰ ਕਿਸੇ ਕੋਲੇ ਪੈਸਾ ਨਹੀਂ। ਜੇ ਸਰਕਾਰ ਦਾ ਪ੍ਰਬੰਧ ਹੈ ਪੂਰਾ, ਫਿਰ ਪ੍ਰਾਈਵੇਟ ਹਸਪਤਾਲ 'ਚ ਕਿਉਂ ਜਾਣ? ਲੋਕਾਂ ਦੀ ਉਵੇਂ ਜਿਵੇਂ ਛਿੱਲ ਲੈ ਰਹੀ ਹੈ। ਜੇ ਕਿਸੇ ਕੋਲੇ ਪੈਸਾ ਨਹੀਂ ਉਹ ਮੌਤ ਦੇ ਮੂੰਹ 'ਚ ਜਾ ਰਿਹਾ। ਕਿੱਥੇ ਸੁਧਾਰ ਹੋ ਗਿਆ?
ਬਿਲਕੁਲ ਮੱਟਰਾ ਸਾਹਿਬ, ਫਿਰ ਕਿਵੇਂ ਦੇਖਦੇ ਹੋ ਇੱਥੇ ਮੁਕਾਬਲਾ ਕਿਹਦਾ ਰਹਿਣ ਵਾਲਾ? ਬੀਜੇਪੀ ਮੁਕਾਬਲੇ ਚ ਆਊਗੀ ਸੰਗਰੂਰ ਸੀਟ ਤੋਂ?
ਗੱਲ ਮੁਕਾਬਲੇ ਦੀ ਨਹੀਂ, ਗੱਲ ਹੈਗੀ ਇਨਸਾਨ ਤੇ। ਅੱਜ ਪੂਰੇ ਪੰਜਾਬ ਦੀ ਗੱਲ ਕਹਿਣਾ ਮੈਂ, ਸੰਗਰੂਰ ਤੋਂ ਅੱਗੇ ਹਟ ਕੇ ਵੋਟਾਂ ਪਾਉਣੀਆਂ ਨੇ ਲੋਕਾਂ ਨੇ, ਇਨਸਾਨ ਨੂੰ ਦੇਖ ਕੇ ਪਾਉਣਗੇ, ਬੰਦੇ ਤੇ ਵੋਟ ਪੈਣੀ ਹੈ। ਪਰ ਅਰਵਿੰਦ ਖੰਨਾ ਜਿਹੜਾ ਕੈਂਡੀਡੇਟ ਹੈ ਬੀਜੇਪੀ ਦਾ, ਉਹ ਬੰਦੇ ਦਾ ਅਕਸ ਇੰਨਾ ਵਧੀਆ, ਲੋਕ ਉਹਦੀ ਉਡੀਕ ਕਰ ਰਹੇ ਸੀ ਉਹਨੂੰ ਜਦੋਂ ਦਾ। ਰਾਤ ਦਾ ਮੈਂ ਵੀ ਟੀਵੀ ਤੇ ਦੇਖ ਰਿਹਾ ਸੀ ਜਦੋਂ ਅਰਵਿੰਦ ਖੰਨੇ ਦਾ ਨਾਂ ਆਇਆ, ਦੋ ਕੈਂਡੀਡੇਟ ਹੋਰ ਉਹਦੇ ਨਾਲ ਬੀਜੇਪੀ ਨੇ ਅਨਾਉਂਸ ਕੀਤੇ। ਅਰਵਿੰਦ ਖੰਨੇ ਦਾ ਨਾਂ ਲੋਕਾਂ ਦੇ ਬੁੱਲਾਂ ਤੇ ਹੈ। ਅਰਵਿੰਦ ਖੰਨਾ ਲੋਕਾਂ ਦੇ ਨਾਲ ਕੰਮ ਕਰਦਾ, ਉਹ ਕਿਸੇ ਦੀ ਜੇਬ ਕੰਨੀ ਨਹੀਂ ਝਾਕਦਾ। ਲੋਕਾਂ ਤੇ ਆਮ ਸਵਾਲ ਉੱਠਦੇ ਨੇ ਲੀਡਰਾਂ ਤੇ ਵੀ ਵੱਢ ਕੇ ਖਾ ਗਏ, ਲੁੱਟ ਕੇ ਖਾ ਗਏ। ਮੈਂ ਇਹ ਵੀ ਗੱਲ ਨਾਲ ਕਰਾਂ, ਕਾਂਗਰਸ ਦੀ ਸਰਕਾਰ ਪਹਿਲਾਂ ਆ ਗਈ, ਹੁਣ ਆਪ ਵਾਲੀ ਹੈ, ਕਿੱਥੇ ਸੁਧਾਰ ਹੋਇਆ? ਰਿਸ਼ਵਤ ਉਵੇਂ ਜਿਵੇਂ ਚੱਲਦੀ ਹੈ।
ਤੁਸੀਂ ਕਹਿ ਰਹੇ ਹੋ ਵੱਡੇ ਲੀਡਰ ਨੇ, ਵਧੀਆ ਲੀਡਰ ਨੇ, ਪਰ ਹੰਸਰਾਜ ਹੰਸ ਦਾ ਬਹੁਤ ਵੱਡਾ ਵਿਰੋਧ ਹੋ ਰਿਹਾ, ਪਰਨੀਤ ਕੌਰ ਦਾ ਬਹੁਤ ਵੱਡਾ ਵਿਰੋਧ ਹੋ ਰਿਹਾ। ਤੁਸੀਂ ਅਰਵਿੰਦ ਖੰਨੇ ਦੇ ਵਿਰੋਧ ਨੂੰ ਕਿਵੇਂ ਰੋਕੋਗੇ ਜੇ ਵਿਰੋਧ ਹੋਊ?
ਹਾਂ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ, ਅਰਵਿੰਦ ਖੰਨਾ ਆਪਦੀ ਜਗ੍ਹਾ, ਮਹਾਰਾਣੀ ਪ੍ਰਨੀਤ ਕੌਰ ਆਪਦੀ ਜਗ੍ਹਾ, ਹੰਸਰਾਜ ਹੰਸ ਆਪਦੀ ਜਗ੍ਹਾ। ਉਹ ਆਪੋ ਆਪਦੇ ਹਲਕਿਆਂ ਨੂੰ ਦੇਖਣਗੇ, ਉਹਦੇ ਬਾਰੇ ਲੋਕਾਂ ਦੇ ਵਿੱਚ ਉਹ ਵਿਚਰਦੇ ਨੇ ਪਹਿਲਾਂ ਵੀ, ਅੱਜ ਵੀ, ਉਹਦੇ ਬਾਰੇ ਜਵਾਬ ਤਾਂ ਉਹੀ ਦੇ ਸਕਦੇ ਨੇ। ਪਰ ਅਰਵਿੰਦ ਖੰਨੇ ਬਾਰੇ ਮੈਂ ਕਹਿਣਾ ਚਾਹੁੰਦਾ, ਅਰਵਿੰਦ ਖੰਨੇ ਦੇ ਨਾਲ ਇੱਥੇ ਦਾ ਜਿਹੜਾ ਹਲਕਾ ਕੱਲਾ ਸੰਗਰੂਰ ਨਹੀਂ, ਪੂਰੇ ਦੇ ਪੂਰੇ ਤਿੰਨ ਜ਼ਿਲ੍ਹੇ ਪੈਂਦੇ ਨੇ, ਬਰਨਾਲਾ, ਮਲੇਰਕੋਟਲਾ, ਅਰਵਿੰਦ ਖੰਨੇ ਦੇ ਨਾਲ ਖੜੇ ਨੇ। ਅਰਵਿੰਦ ਖੰਨਾ ਲੋਕਾਂ ਦੇ ਨਾਲ ਦੁੱਖ ਸੁੱਖ ਵੰਡਾਉਣ ਵਾਲਾ ਇਨਸਾਨ ਹੈ। ਅੱਜ ਵੋਟ ਇਨਸਾਨੀਅਤ ਤੇ ਪੈਣੀ ਹੈ, ਠੀਕ ਹੈ, ਵਿਰੋਧ ਵੀ ਹੁੰਦਾ, ਹੱਕ ਹੈ। ਮੈਂ ਕਿਸਾਨਾਂ ਦੀ ਗੱਲ ਕਹਾਂ, ਕਿਸਾਨਾਂ ਦਾ ਹੱਕ ਹੈ, ਹਰ ਇੱਕ ਬੰਦੇ ਦਾ ਰਾਈਟ ਹੈ ਆਪਦਾ ਮੁੱਦਾ ਉਠਾਉਣਾ, ਆਪਦੇ ਹੱਕ ਉਠਾਉਣੇ। ਜੇ ਆਪਦੇ ਹੱਕਾਂ ਲਈ ਕੋਈ ਬੋਲੂ ਨਹੀਂ ਤਾਂ ਸਰਕਾਰ ਨੂੰ ਕੀ ਸੁਪਨਾ ਆਉਂਦਾ? ਪਰ ਮੈਂ ਨਾਲ ਇੱਕ ਗੱਲ, ਸਾਡੀ ਕੰਮ ਹੈ, ਪੰਜਾਬ ਪੱਲੇਦਾਰ ਲੇਬਰ ਯੂਨੀਅਨ ਦਾ ਪ੍ਰਧਾਨ ਆ, ਸਭ ਤੋਂ ਵੱਧ ਜੇ ਨੁਕਸਾਨ ਕੀਤਾ ਆਪ ਦੀ ਸਰਕਾਰ ਨੇ ਕੀਤਾ ਹੈ। ਸਾਡਾ ਗਲ ਘੋਟਤਾ ਪੂਰੇ ਦਾ ਪੂਰਾ। ਜਿਹੜੀ ਅੱਜ ਮਹਿੰਗਾਈ ਦੇ ਲਿਹਾਜ਼ ਨਾਲ ਪੰਜ ਛੇ ਰੁਪਏ ਗੱਟਾ ਹਰਿਆਣੇ 'ਚ ਚੱਲਦਾ, ਇੱਥੇ ਦੋ ਰੁਪਏ, ਡੂਢ ਰੁਪਏ ਤੇ ਕੰਮ ਕਰਾਇਆ ਜਾ ਰਿਹਾ ਧੱਕੇ ਨਾਲ। ਸਾਡੀਆਂ ਲੇਬਰਾਂ ਧਰਨੇ ਲਾਈ ਬੈਠੀਆਂ ਰਹੀਆਂ ਨੇ, ਕਿਸੇ ਨੇ ਪੁੱਛਿਆ ਤੱਕ ਨਹੀਂ।
ਯਾਨੀ ਕਿ ਮਾਲ ਤਾਈਓ ਨਹੀਂ ਚੱਕਿਆ ਗਿਆ ਇਸ ਵਾਰ।
ਬਿਲਕੁਲ, ਮਜ਼ਦੂਰ ਕਰੂ ਕਿਵੇਂ? ਭੁੱਖਾ ਮਰਦਾ। ਅਗਲਾ ਕਹਿੰਦਾ ਜੇ ਕੰਮ ਹੀ ਨਹੀਂ ਮਿਲਦਾ ਫਿਰ ਚਾਹੇ ਭਾਈ ਰਾਜ ਦਾ ਰੋਜ਼ ਦਾ ਦੋ ਰੁਪਈਏ ਜਿੱਥੇ ਕਿਤੇ ਹੋਰ ਮਿਲਦੇ ਨੇ, ਬਾਹਰ ਵਗ ਜਾਂਦੇ ਆ। ਜਿਵੇਂ ਸਾਡੇ ਪੜ੍ਹੇ ਲਿਖੇ ਨੌਜਵਾਨ ਕੈਨੇਡਾ, ਅਮਰੀਕਾ ਜਾਂਦੇ ਨੇ, ਮਜ਼ਦੂਰ ਕੋਲੇ ਉੱਥੇ ਜਾਣ ਨੂੰ ਕੋਈ ਸਾਧਨ ਨਹੀਂ, ਉਹ ਆਲੇ ਦੁਆਲੇ ਹੋਰ ਪਾਸੇ ਨੂੰ ਦੇਖਦਾ। ਕੋਈ ਜ਼ਰੂਰੀ ਹੈ? ਇੱਥੇ ਟਰੱਕ ਯੂਨੀਅਨ ਨੇ, ਉਹ ਨੇ ਮਾਰਤੀਆਂ, ਅੱਧੇ ਅੱਧੇ ਰੇਟ ਕਰਦੇ। ਜਿੱਥੇ ਟਰੱਕ ਯੂਨੀਅਨ ਦਾ, ਜਿਵੇਂ ਉਹਨਾਂ ਨਿਜ਼ਾਮਪੁਰ ਕਹਿ ਲਾਂ ਮੈਂ, ਪਹਿਲਾਂ ਅੱਜ ਤੋਂ ਚਾਰ ਪਿਛਲੇ ਸਾਲਾਂ 'ਚ ਕਹਿ ਲਈਏ ਤਾਂ ਇੱਥੇ ਦਾ ਪੰਤਾਲੀ ਸੌ ਛਿਆਲੀ ਸੌ ਰੁਪਈਆ ਸੀ, ਅੱਜ ਕਿੰਨਾ? ਸੱਤ ਅੱਠ ਸੌ ਰੁਪਈਏ 'ਚ ਭਵਾਨੀਗੜ੍ਹ ਟਰੱਕ ਆ ਰਿਹਾ। ਟਰੱਕ ਯੂਨੀਅਨ ਪੰਜਾਬ ਦੀਆਂ ਜਮਾ ਗਲ ਘੋਟਤਾ, ਉਹਨਾਂ ਨੂੰ ਵੋਟ ਕਿਵੇਂ ਪਾ ਦੇਣਗੇ ਲੋਕ? ਜੇ ਮੇਰੇ ਗਲ ਤੇ ਗੂਠਾ ਧਰੀ ਖੜੇ ਹੋ, ਮੈਂ ਤੁਹਾਡਾ ਸਵਾਗਤ ਕਰੂੰਗਾ। ਜੇ ਮੈਂ ਤੁਹਾਡੇ ਗਲ 'ਚ ਹੱਥ ਪਾਉਣ ਜੋਗਰਾ ਨਹੀਂ ਤਾਂ ਮੈਂ ਵਿਰੋਧ ਤਾਂ ਕਰ ਸਕਦਾ ਹਾਂ, ਹੱਕ ਹੈ ਹਰ ਇੱਕ ਬੰਦੇ ਦਾ ਵਿਰੋਧ ਕਰਨਾ।
ਬਿਲਕੁਲ, ਅਰਵਿੰਦ ਖੰਨਾ ਨੂੰ ਟਿਕਟ ਮਿਲੀ ਆ, ਪਰ ਬੀਜੇਪੀ ਜਿਹੜੇ ਆਗੂ ਨੇ, ਵਰਕਰ ਨੇ, ਉਹ ਭੜਕੇ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਕਿ ਕੁਝ ਵੀ ਨਹੀਂ ਕੀਤਾ ਦੋ ਸਾਲਾਂ 'ਚ। ਸੋ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਵਿਪਨ ਕੁਮਾਰ ਸਾਡੇ ਨਾਲ ਮੌਜੂਦ ਨੇ। ਵਿਪਨ ਜੀ, ਕਿਵੇਂ ਦੇਖਦੇ ਹੋ, ਅਰਵਿੰਦ ਖੰਨਾ ਨੂੰ ਟਿਕਟ ਮਿਲੀ ਆ, ਕਿਵੇਂ ਰਹਿਣ ਵਾਲੀ ਆ?
ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਅੱਜ ਸਾਨੂੰ ਕਾਫੀ ਦੇਰ ਤੋਂ ਉਡੀਕ ਸੀ ਕਿ ਸਾਡੇ ਕੋਈ ਇੱਥੇ ਵਧੀਆ ਲੀਡਰ ਆਵੇ ਤਾਂ ਅਸੀਂ ਉਹਦੀ ਵੱਧ ਤੋਂ ਵੱਧ ਮਦਦ ਕਰ ਸਕੀਏ। ਧੰਨਵਾਦ ਕਰਦਾ ਮੈਂ ਮੋਦੀ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਅਤੇ ਇਮਾਨਦਾਰ ਲੀਡਰ ਸ਼੍ਰੀ ਅਰਵਿੰਦ ਖੰਨਾ ਜੀ ਦਿੱਤੇ ਹਨ। ਅਸੀਂ ਹੁਣ ਪੂਰੀ ਜੀ ਜਾਨ ਲਗਾ ਕੇ ਉਹਨਾਂ ਦੀ ਤਨਦੇਹੀ ਨਾਲ ਪੂਰੀ ਮਦਦ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਲੀਡ ਨਾਲ ਇੱਥੋਂ ਜਿਤਾਵਾਂਗੇ।
ਬਿਲਕੁਲ, ਪਰ ਕਿਸਾਨਾਂ ਦੀ ਵੇਵ ਫੇਰ ਅੱਗੇ ਜਾ ਆ ਜਾਂਦੀ ਆ। ਕਿਸਾਨਾਂ ਦੀ ਵੇਵ ਨੂੰ ਕਿਵੇਂ, ਜਿਹੜੀ ਵਿਰੋਧ ਵਾਲੀ ਵੇਵ ਆ, ਉਹਨੂੰ ਕਿਵੇਂ ਤੁਸੀਂ ਪੋਜ਼ਿਟਿਵ ਕਰੋਗੇ?
ਕਿਸਾਨਾਂ ਨੂੰ ਵੀ ਸਮਝਾਇਆ ਜਾਊਗਾ, ਮੋਦੀ ਸਰਕਾਰ ਜੋ ਹੈ ਕਿਸਾਨਾਂ ਦੇ ਨਾਲ ਹੈ। ਜਦੋਂ ਪਹਿਲਾਂ ਦਿੱਲੀ ਵਿੱਚੋਂ ਧਰਨਾ ਚੱਕਿਆ ਸੀ ਮੋਦੀ ਸਾਹਿਬ ਨੇ, ਕਿਸਾਨਾਂ ਤੋਂ ਉਦੋਂ ਵੀ ਮਾਫੀ ਮੰਗ ਕੇ ਉਹਨਾਂ ਤੋਂ ਧਰਨਾ ਚੁਕਵਾਇਆ ਸੀ, ਪਰ ਕੁਝ ਕਾਰਨਾਂ ਕਰਨ ਕਰਕੇ ਮੀਟਿੰਗਾਂ ਨਹੀਂ ਹੋ ਸਕੀਆਂ। ਮੋਦੀ ਸਾਹਿਬ ਨੇ ਹੁਣ ਵੀ ਭਰੋਸਾ ਦਿੱਤਾ ਵੀ ਜਦੋਂ ਵੀ ਸਾਡੀ ਸਰਕਾਰ ਬਣੂਗੀ ਤਾਂ ਜੋ ਵੀ ਐਮਐਸਪੀ ਦੇ ਜੋ ਵੀ ਹੋਣਗੇ, ਉਹ ਸਾਰੇ ਹੱਲ ਕੀਤੇ ਜਾਣਗੇ।
ਬਿਲਕੁਲ ਜੀ। ਕਪਲ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਿਸਾਨਾਂ ਦੇ ਰਿਲੇਟਡ ਹੋ, ਤੁਸੀਂ ਸਿਸਟਮਾਂ ਕਿਸਾਨਾਂ ਦੇ ਨਾਲ ਤਾਲਮੇਲ ਆ, ਕਿਵੇਂ ਰੋਕੋਗੇ? ਜੇ ਕਿਤੇ ਵਿਰੋਧਤਾ ਹੋਊ, ਤੁਸੀਂ ਵੀ ਨਾਲ ਹੋਵੋਗੇ, ਕਿਸਾਨਾਂ ਨੂੰ ਰੋਕੋਗੇ, ਉਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ ਜਾਂ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ ਉੱਥੇ?
ਅਮਨ ਜੀ, ਜਿਹੜਾ ਕਿਸਾਨ ਦਾ ਰੋਲ ਹੈ ਉਹ ਹੈਗਾ ਬਹੁਤ ਵਧੀਆ। ਕਿਸਾਨ ਰੁਲ ਰਿਹਾ ਹੈ, ਕਿਸਾਨ ਦਾ ਕੋਈ ਨੁਕਸ ਨੁਕਸ ਨਹੀਂ ਹੈ ਕਿਸਾਨ 'ਚ, ਪਰ ਲੇਕਿਨ ਸਰਕਾਰਾਂ ਤੋਂ ਕਈ ਵਾਰ ਕੋਈ ਗਲਤੀ ਫਲਤੀ ਰਹਿ ਜਾਂਦੀ ਹੈ ਜਾਂ ਇਹਨਾਂ ਦੇ ਸਮਝਣ 'ਚ ਕੋਈ ਗਲਤੀ ਰਹਿ ਗਈ, ਇਹ ਤਾਂ ਸਾਨੂੰ ਨਹੀਂ ਪਤਾ। ਤੇ ਜਿੱਥੇ ਸਾਡਾ ਵਿਰੋਧ ਕਰਨਗੇ, ਅਸੀਂ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਵੀ ਤੁਸੀਂ ਸਾਡੀ ਗੱਲ ਸੁਣੋ, ਤੁਸੀਂ ਆਪਣੀ ਸੁਣਾਓ। ਜੇ ਸਾਨੂੰ ਜਿਤਾਓਗੇ ਤਾਂ ਹੀ ਅਸੀਂ ਅੱਗੇ ਜਾ ਕੇ ਗੱਲ ਕਰਾਂਗੇ, ਅਸੀਂ ਅੱਗੇ ਜਾਣ ਜੋਗੇ ਹੈ ਹੀ ਨਹੀਂ। ਤੁਸੀਂ ਤਾਂ ਦਿੱਲੀ ਜਾ ਕੇ ਹੀ ਮੁੜੇ, ਅਸੀਂ ਤਾਂ ਕਦੇ ਦਿੱਲੀ ਵੀ ਨਹੀਂ ਗਏ, ਤੁਸੀਂ ਸਾਨੂੰ ਉੱਥੇ ਹੀ ਰੋਕ ਲੈਂਦੇ ਹੋ। ਸਾਨੂੰ ਵੀ ਅੱਗੇ ਜਾਣ ਦਿਓ ਦਿੱਲੀ, ਤੇ ਤੁਸੀਂ ਵੀ ਅੱਗੇ ਚੱਲੋ ਸਾਡੇ ਨਾਲ, ਰਲ ਮਿਲ ਕੇ ਗੱਲ ਕਰਦੇ ਹਾਂ, ਇਹ ਕਹਾਂਗੇ ਅਸੀਂ ਤਾਂ ਉਹਨਾਂ ਨੂੰ।
ਪਰ ਕਿਸਾਨਾਂ ਦਾ ਸਵਾਲ ਹੋਊਗਾ ਵੀ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤਾਂ ਸਾਨੂੰ ਜਾਣ ਨਹੀਂ ਦਿੱਤਾ, ਉਹ ਰੋਕ ਲਿਆ ਜੀ ਰਸਤੇ 'ਚ, ਉੱਥੇ ਹੀ ਬੈਠੇ ਆ।
ਅਸੀਂ ਸਰਕਾਰ 'ਚ ਨਹੀਂ ਥੇ ਜੀ ਉਦੋਂ, ਅਸੀਂ ਪਾਰਟੀ ਭਾਈਵਾਲ ਥੇ ਪਰ ਸਰਕਾਰ 'ਚ ਨਹੀਂ ਥੇ, ਅਸੀਂ ਜਾ ਹੀ ਨਹੀਂ ਸਕਦੇ ਤੇ ਉਹਨਾਂ ਤੱਕ ਸਾਡੀ ਪਹੁੰਚ ਨਹੀਂ ਸੀ। ਹੁਣ ਸਾਨੂੰ ਟਿਕਟ ਦਿੱਤੀ, ਅਸੀਂ ਜਦ ਤੱਕ ਉੱਥੇ ਪਹੁੰਚਾਂਗੇ, ਇਹੀ ਗੱਲ ਕਹਾਂਗੇ ਉਹਨਾਂ ਨੂੰ।
ਠੀਕ ਹੈ, ਬਿਲਕੁਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਗੁਰਦੇਵ ਕੁਮਾਰ ਗਰਗ, spokesperson Bharatiya Janata Party district Sangrur.
ਗਰਗ ਸਾਹਿਬ, ਠੀਕ ਹੈ, ਕਿਵੇਂ ਦੇਖਦੇ ਹੋ, ਮਤਲਬ ਅੱਜ ਲੱਡੂ ਵੀ ਵੰਡੇ ਗਏ ਨੇ, ਟਿਕਟ ਮਿਲੀ ਆ, ਕਿਵੇਂ ਦਾ ਰਹਿਣ ਵਾਲਾ ਸੰਗਰੂਰ ਦਾ?
ਇਹ ਨਾ ਜਿਹੜੇ ਲੱਡੂ ਵੰਡੇ ਗਏ ਨੇ ਜੀ, ਅੱਜ ਅਰਵਿੰਦ ਖੰਨਾ ਜੀ ਦੀ ਖੁਸ਼ੀ 'ਚ ਵੰਡੇ ਗਏ ਨੇ ਕਿ ਕੇਂਦਰ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿੱਤਾ ਜੀ, ਕਿਉਂਕਿ ਅਰਵਿੰਦ ਖੰਨਾ ਜੀ ਵਿਧਾਨ ਸਭਾ 'ਚ ਦੋ ਹਜ਼ਾਰ ਬਾਈ ਤੋਂ ਬਾਅਦ ਲਗਾਤਾਰ ਸਰਗਰਮ ਨੇ ਸੰਗਰੂਰ ਜ਼ਿਲ੍ਹੇ 'ਚ ਔਰ ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਜਾ ਰਹੇ ਨੇ, ਆਪਦੇ ਹਰ ਇੱਕ ਕਾਰਜਕਰਤਾ ਨਾਲ ਖੜੇ ਨੇ। ਉਹਨਾਂ ਦੀ ਬੜੀ ਖੁਸ਼ੀ ਦੀ ਇਸੇ ਕਰਕੇ ਲੱਡੂ ਵੰਡੇ ਗਏ ਨੇ ਜੀ।
ਠੀਕ ਹੈ, ਜ਼ਿਆਦਾਤਰ ਕਿਹਾ ਜਾਂਦਾ ਕਿ ਬੀਜੇਪੀ ਨੂੰ ਸ਼ਹਿਰਾਂ 'ਚੋਂ ਵੋਟ ਆ ਸਕਦੀ ਹੈ, ਪਿੰਡਾਂ 'ਚੋਂ ਨਹੀਂ ਆਉਣੀ। ਕਿਵੇਂ ਲੱਗਦਾ ਤੁਹਾਨੂੰ, ਪਿੰਡਾਂ 'ਚੋਂ ਨਹੀਂ ਆਉਣੀ ਜਾਂ ਆਊਗੀ ਪਿੰਡਾਂ 'ਚੋਂ?
ਪਿੰਡਾਂ 'ਚੋਂ ਵੀ ਆਊਗੀ ਜੀ, ਬਹੁਤ ਵਧੀਆ ਵੋਟਾਂ ਆਉਣਗੀਆਂ ਔਰ ਭਾਰਤੀ ਜਨਤਾ ਪਾਰਟੀ ਨੇ ਕੰਮਾਂ ਨੂੰ ਦੇਖਦੇ ਹੋਏ ਪਿੰਡਾਂ 'ਚੋਂ ਵੋਟਾਂ ਆਉਣਗੀਆਂ।
ਠੀਕ ਹੈ, ਪਰ ਉਹੀ ਵਿਰੋਧ ਵਾਲੀ ਗੱਲ ਕਿਸਾਨਾਂ ਵਾਲੀ ਆ ਜਾਂਦੀ ਕਿ ਜਥੇਬੰਦੀਆਂ ਵਿਰੋਧ ਕਰਨਗੀਆਂ ਜੀ।
ਦੇਖੋ, ਇਹ ਤਾਂ ਲੋਕਤੰਤਰ ਹੈ, ਵਿਰੋਧ ਕਰਨਾ ਹਰ ਇੱਕ ਦਾ ਹੱਕ ਹੈ। ਕੱਲ੍ਹ ਨੂੰ ਭਾਰਤ ਮੈਂ ਵੀ ਕਿਸੇ ਦਾ ਵਿਰੋਧ ਕਰ ਸਕਦਾ ਜੀ, ਲੇਕਿਨ ਕੋਈ ਗੱਲ ਨਹੀਂ, ਵਿਰੋਧ ਹੈ, ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ। ਔਰ ਅਰਵਿੰਦ ਖੰਨਾ ਜੀ ਕਹੇ ਜਿਹੇ ਲੀਡਰ ਨੇ, ਜੋ ਕਹਿ ਦਿੰਦੇ ਨੇ ਉਹ ਪੂਰਾ ਕਰਦੇ ਨੇ। ਉਹਨਾਂ ਨੂੰ ਸਮਝਾਵਾਂਗੇ ਕਿ ਤੁਹਾਡੀ ਗੱਲ ਉੱਪਰ ਤੱਕ ਲੈ ਕੇ ਜਾਵਾਂਗੇ, ਪਿਆਰ ਨਾਲ ਹੀ ਸਮਝਾ ਸਕਦੇ ਹਾਂ ਜੀ।
ਠੀਕ ਹੈ, ਬਿਲਕੁਲ ਜੀ। ਸੋ ਬੀਜੇਪੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ। ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਐਲਾਨਿਆ ਗਿਆ। ਉਸ ਤੋਂ ਬਾਅਦ ਭਵਾਨੀਗੜ੍ਹ 'ਚ ਲੱਡੂ ਵੰਡੇ ਗਏ ਨੇ, ਸੰਗਰੂਰ 'ਚ ਲੱਡੂ ਵੰਡੇ ਜਾ ਰਹੇ ਨੇ ਕਿ ਕਿਰਦਾਰ ਬਹੁਤ ਵਧੀਆ ਅਰਵਿੰਦ ਖੰਨਾ ਦਾ ਅਤੇ ਉਹ ਪੂਰੀ ਵੱਡੀ ਵੜਤ ਲੈਣਗੇ ਇੱਥੋਂ ਤੱਕ ਬੀਜੇਪੀ ਆਗੂਆਂ ਦਾ ਕਹਿਣਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.